ਲਓ ਵੀ ਦੋਸਤੋ, ਤੁਸੀਂ ਉਹ ਵੀਡੀਓ ਦੇਖੀਆਂ ਤੇ ਬਾਬਿਆਂ ਨੇ ਜਿਹੜੀ ਸੀਗੀ ਕਿਸੇ ਚਮਤਕਾਰਾਂ ਨਾਲ ਅੱਗ ਲਾਉਣ ਦਾ ਦਾਅਵਾ ਕੀਤਾ, ਜਾਂ ਕਹਿ ਲਓ ਕਿ ਬਾਬਿਆਂ ਨੇ ਕਿਸੇ ਚਮਤਕਾਰਾਂ ਨਾਲ ਅੱਗ ਲਾਈ ਹੈ ਪਾਥੀਆਂ ਦੇ ਵਿੱਚ। ਤੇ ਆਪਣੇ ਕੋਲੇ ਵੀ ਆਹ ਦੋ ਪਾਥੀਆਂ ਨੇ, ਹੁਣ ਆਪਾਂ ਵੀ ਇਹਦੇ ਵਿੱਚ ਅੱਗ ਲਾ ਕੇ ਜਿਹੜਾ ਹੈਗਾ ਤੁਹਾਨੂੰ ਦਿਖਾਉਂਦੇ ਹਾਂ। ਦੇਖਿਆ ਦੋਸਤੋ, ਕੋਈ ਤੰਤਰ ਨਹੀਂ, ਮੰਤਰ ਨਹੀਂ, ਕੋਈ ਸ਼ਕਤੀ ਨਹੀਂ, ਕੁਝ ਹੋਰ ਨਹੀਂ, ਤੇ ਆਪਾਂ ਵੀ ਅੱਗ ਲਾਈ ਤੇ ਉਹਨਾਂ ਬਾਬਿਆਂ ਨੇ ਵੀ ਅੱਗ ਲਾਈ ਸੀ। ਉਹ ਇਸ ਚੀਜ਼ ਦਾ ਉਹ ਕਰ ਰਹੇ ਨੇ ਵੀ ਸ਼ਾਇਦ ਉਸਨੇ ਕੋਈ ਬਹੁਤ ਵੱਡੇ ਸ਼ਕਤੀਆਂ ਨਾਲ ਅੱਗ ਲਾਈ ਆ, ਤੇ ਆਪਾਂ ਜਿਹੜੀ ਸੀਗੀ ਉਸ ਤਰ੍ਹਾਂ ਹੀ ਤੁਹਾਡੇ ਰੂਬਰੂ ਅੱਗ ਲਾ ਦਿੱਤੀ ਹੈ। ਇਸ ਅੱਗ ਦਾ ਰਾਜ ਕੀ ਹੈ, ਰਹੱਸ ਕੀ ਹੈ? ਆਹ ਰਾਜ ਹੈ ਇਸ ਅੱਗ ਦਾ। ਇਹ ਹੈ ਇਸ ਅੱਗ ਦੀ ਸ਼ਕਤੀ, ਗਲੈਸਰੀਨ, ਪੋਟਾਸ਼ੀਅਮ ਪਰਮਾਂਗਨੇਟ। ਇਹ ਹੈ ਗੈਬੀ ਸ਼ਕਤੀ, ਯਾਨੀ ਕਿ ਮੈਡੀਕਲ ਵਿਗਿਆਨ, ਮੈਡੀਕਲ ਸਾਇੰਸ। ਉਹਨਾਂ ਨੇ ਅੱਗ ਲਾਈ ਸੀ ਤੇ ਮੈਂ ਵੀ ਤੁਹਾਡੇ ਰੂਬਰੂ ਅੱਗ ਲਾ ਕੇ ਦਿਖਾਈ ਹੈ।